ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਚਿੱਟੇ ਰੰਗ ਦੀ ਉੱਨ ਲਈ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਆਪਾਂ ਦੇਖੋ ਕਿੰਨੀ ਪੋਲੀ ਪੋਲੀ ਉੱਨ ਹੈ ਤੇ ਆਪਾਂ ਡਿਜ਼ਾਈਨ ਬਣਾਵਾਂਗੇ ਇਹਦੇ 'ਚ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਚਲੋ ਜੀ, ਆਪਾਂ ਡਿਜ਼ਾਈਨ ਬਣਾਉਣਾ ਕਰਦੇ ਸਟਾਰਟ। ਆਪਾਂ ਬਣਾਈ ਜਾਂਦੇ ਸੀ, ਆਪਾਂ ਇਸੇ ਤੇ ਦੱਸ ਦਿੰਦੇ ਹਾਂ ਤੁਹਾਨੂੰ। ਤੇ ਆਪਾਂ ਪਹਿਲਾਂ ਵੀ ਦੱਸ ਦਿੰਦੇ ਵੀਡੀਓ 'ਚ ਕਿ ਗਰਮੀ ਬਹੁਤ ਜ਼ਿਆਦਾ ਹੈ ਜੀ ਤੇ ਥੋੜ੍ਹਾ ਜਿਹਾ ਔਖਾ ਵੀ ਹੈਗਾ ਬਣਾਉਣਾ। ਤੇ ਆਪਾਂ ਜਿਹੜਾ ਥੰਬਨੇਲ ਬਣਾਉਂਦੇ ਸੀ ਤੇ ਆਪਾਂ ਉਸੇ ਤੇ ਬਣਾਉਣਾ ਦੱਸ ਦਿੰਦੇ ਤੁਹਾਨੂੰ। ਤੇ ਆਪਾਂ ਇਹਦੇ ਕੁੰਡੇ ਦੱਸ ਦਿੰਦੇ ਤੁਹਾਨੂੰ ਪਹਿਲਾਂ। ਆਹ ਕੁੰਡਾ ਛੱਡ ਕੇ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਛੇ ਛੇ ਕੁੰਡੇ ਪਾ ਕੇ ਤੇ ਸਾਰਾ ਆ ਵੀ ਛੇ ਛੇ ਕੁੰਡਿਆਂ ਦਾ ਹੀ ਡਿਜ਼ਾਈਨ ਹੈ ਜੀ। ਇੱਕ ਇੱਕ ਕੁੰਡਾ ਆਪਾਂ ਜੇ ਆਹ ਛੱਡਦੇ ਹਾਂ ਤਾਂ ਚਾਰ ਕੁੰਡੇ ਆਪਾਂ ਨੂੰ ਫੇਰ ਪਾਉਣੇ ਪੈਣੇ, ਤੇ ਆਪਾਂ ਇਹਦੇ ਸਣੇ ਲਾ ਕੇ ਤੇ ਛੇ ਛੇ ਕੁੰਡੇ ਪੂਰੇ ਡਿਜ਼ਾਈਨ ਦੇ ਪਾ ਸਕਦੇ ਹਾਂ। ਤਾਂ ਡਿਜ਼ਾਈਨ ਆਪਣਾ ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਇੱਕ ਆਪਣਾ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬਰ ਬਹੁਤ ਘੱਟ ਕਰਦੇ ਹੋ ਜੀ ਤੁਸੀਂ। ਇਹਦੇ 'ਚ ਆਪਣਾ ਕਿਹੜਾ ਕੁਛ ਜੀ ਲੱਗਦਾ, ਤੇ ਤੁਸੀਂ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਜੋ ਕੁਛ ਤੁਹਾਥੋਂ ਬਣਦਾ ਉਹ ਕਰ ਦਿਆ ਕਰੋ ਜੀ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਊਗੀ ਜੀ। ਤੇ ਆਪਾਂ ਲਓ ਜੀ, ਇੱਕ ਕੁੰਡਾ ਤਾਰ ਕੇ ਆਪਾਂ ਚਾਰ ਕੁੰਡੇ ਉਲਟੇ ਬਣਾ ਲਏ ਜੀ। ਚਾਰ ਕੁੰਡੇ ਉਲਟੇ ਬਣਾ ਕੇ ਤੇ ਆਪਾਂ ਦੋ ਕੁੰਡੇ ਬਣਾਵਾਂਗੇ ਜੀ ਸਿੱਧੇ, ਫਿਰ ਚਾਰ ਕੁੰਡੇ ਉਲਟੇ ਬਣਾਵਾਂਗੇ। ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਛੇ ਕੁੰਡੇ ਆਪਣੇ ਇਹ ਹੋ ਗਏ ਜੀ ਡਿਜ਼ਾਈਨ ਦੇ। ਤੇ ਚਾਰ ਕੁੰਡੇ ਆਪਣੇ ਲਾਸਟ ਤੇ ਆਹ ਵਾਲੇ ਹੋ ਗਏ ਉਲਟੇ, ਤੇ ਇੱਕ ਇੱਕ ਕੁੰਡਾ ਆਪਣਾ ਸਾਈਡ ਦਾ ਹੋ ਗਿਆ। ਤੇ ਆਪਾਂ ਕੋਈ ਉਹ ਨਹੀਂ ਹੈਗਾ ਵੱਧ ਘੱਟ ਵੀ, ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਹੀ ਕੁੰਡੇ ਪਾ ਲੈਣੇ ਆਪਾਂ ਕੋਟੀ ਸਵੈਟਰ ਬਣਾਉਣ ਵਾਸਤੇ, ਤਾਂ ਅੱਗੇ ਆਪਣਾ ਡਿਜ਼ਾਈਨ ਬਣ ਕੇ ਸੈੱਟ ਹੋ ਜਾਂਦਾ ਜੀ। ਹੁਣ ਆਪਾਂ ਇੱਕ ਕੁੰਡਾ ਤਾਰਿਆ, ਉਲਟੀ ਸਾਈਡ ਆ ਗਈ ਜੀ। ਚਾਰ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ।
ਦੋ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ, ਉਲਟੀ ਸਾਈਡ ਦੋ ਕੁੰਡੇ ਸਿੱਧੇ, ਸੌਰੀ ਦੋ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ। ਸਿੱਧੀ ਸਾਈਡ ਆ ਗਈ ਜੀ। ਆਪਾਂ ਚਾਰ ਕੁੰਡੇ, ਇੱਕ ਕੁੰਡਾ ਤਾਰ ਕੇ ਚਾਰ ਕੁੰਡੇ ਉਲਟੇ ਬਣਾਵਾਂਗੇ। ਤੇ ਜਿਹੜੇ ਆਪਣੇ ਆ ਦੋ ਕੁੰਡੇ ਆ ਆਪਾਂ ਸਿੱਧੇ ਬਣਾਏ ਸੀ, ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਉਲਟਾਵਾਂਗੇ। ਬਣਾਉਣੇ ਨਹੀਂ ਹੈਗੇ ਜੀ, ਇਸ ਤਰ੍ਹਾਂ ਕਰਕੇ ਆਪਾਂ ਕੁੰਡੇ ਇਸ ਤਰ੍ਹਾਂ ਉਲਟਾ ਲਾਂਗੇ। ਆਹ ਵਾਲਾ ਕੁੰਡਾ ਆਪਾਂ ਅੱਗੇ ਲੈ ਆਵਾਂਗੇ। ਇਹਨੂੰ ਇੱਕ ਵਾਰੀ ਬਣਾਇਆ, ਵਲ ਪਾ ਕੇ ਦੋ ਵਾਰੀ, ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾ ਲੈਣੇ ਆ ਜੀ। ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਇਹ ਆਪਣੇ ਕੁੰਡੇ ਦੋ ਹੀ ਰਹਿਣੇ ਆ ਜੀ। ਚਾਰ ਕੁੰਡੇ ਉਲਟੇ, ਇੱਥੇ ਧਿਆਨ ਨਾਲ ਦੇਖਿਓ ਜੀ, ਦੋ ਕੁੰਡੇ ਆਪਣੇ ਕੋਲੇ, ਆਪਾਂ ਐ ਸਿਲਾਈ 'ਚ ਨਹੀਂ ਸਮਝ ਆਉਂਦਾ ਤਾਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਨਾ ਹੈ ਜੀ, ਅੱਗੇ ਪਿੱਛੇ ਕਰਨੇ ਦੋਨੇ ਕੁੰਡੇ। ਤੇ ਆਹ ਵਾਲਾ ਕੁੰਡਾ ਆਪਾਂ ਇੱਕ ਵਾਰੀ ਬਣਾਇਆ, ਵਲ ਪਾ ਕੇ ਦੋ ਵਾਰੀ, ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾ ਲੈਣੇ ਆ। ਅਗਲਾ ਕੁੰਡਾ ਫਿਰ ਆਪਾਂ ਸਿੱਧਾ ਬਣਾ ਲੈਣਾ। ਚਾਰ ਕੁੰਡੇ ਉਲਟੇ, ਉਲਟੀ ਸਾਈਡ ਆ ਗਏ। ਫਿਰ ਤੋਂ ਆਪਾਂ ਇੱਕ ਕੁੰਡਾ ਤਾਰਿਆ, ਚਾਰ ਕੁੰਡੇ ਸਿੱਧੇ। ਜਿਹੜੇ ਆਹ ਵਾਲੇ ਆਪਣੇ ਕੋਲੇ ਕੁੰਡੇ ਹੈਗੇ ਆ ਜੀ, ਇੱਕ ਤੋਂ ਤਿੰਨ ਬਣਾਏ ਆਪਾਂ ਤੇ ਇੱਕ ਕੁੰਡਾ ਆਪਣਾ, ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਜਿਹੜੇ ਆਹ ਤਿੰਨ ਕੁੰਡੇ ਆ, ਤਿੰਨਾਂ ਦਾ ਇੱਕ ਕਰ ਦਾਂਗੇ, ਉਲਟੀ ਸਾਈਡ ਤਿੰਨਾਂ ਦਾ ਇੱਕ ਕਰ ਦਾਂਗੇ। ਚਾਰ ਕੁੰਡੇ ਉਲਟੇ, ਹਾਂ ਸੌਰੀ ਸਿੱਧੇ, ਉਲਟੀ ਸਾਈਡ, ਧਾਗਾ ਆਪਣੇ ਵੱਲ, ਇੱਕ ਕੁੰਡਾ ਸਿੰਪਲ ਬਣਾਵਾਂਗੇ। ਇੱਥੇ ਆਪਣੇ ਕੋਲੇ ਤਿੰਨ ਕੁੰਡੇ ਆ, ਤਿੰਨਾਂ ਦਾ ਇੱਕ ਕਰ ਦਿਆਂਗੇ। ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਤਾ ਜੀ। ਚਾਰ ਕੁੰਡੇ ਸਿੱਧੇ, ਸਿੱਧੀ ਸਾਈਡ ਆ ਗਏ। ਹੁਣ ਆਪਾਂ ਇਹ ਸਿਲਾਈ ਪੂਰੀ ਸਿੱਧੀ ਬਣਾਵਾਂਗੇ ਜੀ। ਇਹਦੇ 'ਚ ਆਪਾਂ ਕੁਛ ਨਹੀਂ ਕਰਨਾ ਹੈਗਾ, ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾ ਲਵਾਂਗੇ।
ਸਿੱਧੀ ਸਲਾ ਆਹੋ ਸਿੱਧੀ ਸਿਲਾਈ ਆਪਾਂ ਬਣਾ ਲਈ ਸੀ ਉਲਟੀ, ਹੁਣ ਆਪਾਂ ਉਲਟੇ ਸਾਈਡ ਆ ਗਏ, ਇੱਧਰੋਂ ਇਹ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਦੋ ਸਿਲਾਈਆਂ ਜਿਹੜੀਆਂ ਆਪਣੀਆਂ ਆਹ ਵਿੱਚ ਦਿਖਦੀਆਂ ਗੈਪ ਦੀਆਂ, ਇਹ ਵਾਲੀਆਂ ਉਲਟੀਆਂ ਉਲਟੀਆਂ ਬਣਨਗੀਆਂ। ਆਹ ਲਓ ਜੀ, ਆਪਾਂ ਨਾ ਦੋ ਸਿਲਾਈਆਂ ਸਿੱਧੀਆਂ ਬਣਾ, ਦੋ ਸਿਲਾਈਆਂ ਆਪਾਂ ਫਿਰ ਬਣਾ ਲਈਆਂ ਸੀ, ਚਾਰ ਕੁੰਡੇ ਉਲਟੇ ਤੇ ਦੋ ਕੁੰਡੇ ਸਿੱਧੇ, ਦੋ ਸਿਲਾਈਆਂ ਬਣ ਗਈਆਂ ਸਿੱਧੀ ਉਲਟੀ। ਹੁਣ ਆਪਾਂ ਫਿਰ ਤੋਂ ਸਿੱਧੇ ਪਾਸੇ ਆਏ, ਆਪਾਂ ਚਾਰ ਕੁੰਡੇ ਬਣਾ ਲਏ ਆ ਜੀ ਉਲਟੇ। ਤੇ ਹੁਣ ਆਪਾਂ ਦੇਖੋ ਜੀ ਇਹਨੂੰ ਕਿਵੇਂ ਬਣਾਵਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਕੀਤਾ ਸੀ, ਹੁਣ ਆਪਾਂ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਨੀਚੇ ਦੀ ਇਸ ਤਰ੍ਹਾਂ ਲਵਾਂਗੇ। ਇਹਨੂੰ ਤਾਂ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ। ਜਿਹੜਾ ਆਹ ਵਾਲਾ ਕੁੰਡਾ, ਹੁਣ ਆਪਾਂ ਇਹਨੂੰ ਵਲ ਪਾ ਕੇ ਇੱਕ ਤੋਂ ਤਿੰਨ ਬਣਾ ਲਵਾਂਗੇ ਜੀ। ਅੱਗੇ ਫਿਰ ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਆਹ ਕੁੰਡਾ ਆਪਾਂ ਥੱਲੇ ਦੀ ਲੈ ਕੇ ਆਵਾਂਗੇ ਇੱਧਰ, ਇਹਨੂੰ ਉੱਪਰੋਂ ਦੀ ਇਸ ਤਰ੍ਹਾਂ ਪਿੱਛੇ ਕਰ ਲਵਾਂਗੇ। ਪਹਿਲਾਂ ਆਪਾਂ ਬਣਾਇਆ ਸੀ ਆਹ ਵਾਲਾ ਕੁੰਡਾ ਉੱਪਰ ਤੇ ਆਪਾਂ ਪਹਿਲਾਂ ਬਣਾਏ ਸੀ ਤਿੰਨ ਕੁੰਡੇ, ਹੁਣ ਆਪਾਂ ਲਾਸਟ ਤੇ ਬਣਾਵਾਂਗੇ ਇੱਕ ਤੋਂ ਤਿੰਨ। ਇੱਕ ਵਲ ਪਾ ਕੇ ਦੋ ਵਾਰੀ ਤੇ ਚਾਰ ਕੁੰਡੇ ਉਲਟੇ, ਉਲਟੀ ਸਾਈਡ ਆ ਗਏ। ਇੱਕ ਕੁੰਡਾ ਤਾਰ ਕੇ ਚਾਰ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। ਤੇ ਹੁਣ ਆਪਾਂ ਨੇ ਕੋਲੇ ਆ ਗਏ ਜੀ ਇਹ ਪਹਿਲਾਂ ਤਿੰਨ ਕੁੰਡੇ। ਹੁਣ ਆਪਾਂ ਇਹਨਾਂ ਦਾ ਤਿੰਨਾਂ ਦਾ ਇੱਕ ਬਣਾ ਦਾਂਗੇ ਪਹਿਲਾਂ। ਆਹ ਕੁੰਡਾ ਫਿਰ ਆਪਾਂ ਉਲਟਾ ਬਣਾ ਲਵਾਂਗੇ। ਉਲਟੀ ਸਾਈਡ ਹੀ ਇਹ ਕਰਨੇ ਆ, ਤਿੰਨ ਕੁੰਡੇ ਇਕੱਠੇ ਬਣਾਉਣੇ ਆ, ਉਲਟੇ ਹੀ ਬਣਾਉਣੇ ਆ। ਚਾਰ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ। ਤੇ ਦੇਖੋ ਜੀ, ਇਸ ਤਰ੍ਹਾਂ ਹੀ ਬਣਾਉਣੇ ਆ, ਆਪਣੇ ਵੱਲ ਉਲਟੇ ਹੀ ਬਣਾਉਣੇ ਆ ਜੀ। ਚਾਰ ਕੁੰ ਤਿੰਨਾਂ ਦਾ ਇੱਕ ਇੱਕ ਕੁੰਡਾ ਸਿੰਪਲ ਉਲਟਾ ਬਣਾ ਲਵਾਂਗੇ। ਫਿਰ ਤੋਂ ਚਾਰ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਇੱਥੇ ਆਪਾਂ ਦੋ ਸਿਲਾਈਆਂ ਸਿੱਧੀ ਤੇ ਉਲਟੀ ਬਣਾਵਾਂਗੇ ਤੇ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਛੇ ਛੇ ਤਾਂ ਆਪਣੇ ਕੁੰਡੇ ਆ ਡਿਜ਼ਾਈਨ ਦੇ ਤੇ ਛੇ ਹੀ ਸਿਲਾਈਆਂ ਆਪਣੀਆਂ ਡਿਜ਼ਾਈਨ ਦੀਆਂ ਬਣਦੀਆਂ।
ਤਾਂ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਦੇਖੋ, ਇਹਦੇ 'ਚ ਥੋੜ੍ਹਾ ਜਿਹਾ ਘੱਟ ਦਿਖਦਾ ਜੀ, ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਜ਼ਰੂਰ ਟਰਾਈ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ। ਇੱਕ ਵਾਰੀ ਇੱਧਰ ਨੂੰ ਬਣ ਜਾਂਦਾ, ਇੱਕ ਵਾਰੀ ਇੱਧਰ ਨੂੰ। ਦੇਖੋ ਜੀ, ਆਹ ਆਪਾਂ ਨੀਚੇ ਬਣਾਇਆ ਸੀ ਡਿਜ਼ਾਈਨ। ਅਤੇ ਕਮੈਂਟ ਕਰ ਦਿਓ ਜੀ ਜੇ ਤੁਹਾਨੂੰ ਇਹ ਡਿਜ਼ਾਈਨ ਚੰਗਾ ਲੱਗਿਆ ਤਾਂ ਆਪਾਂ ਇਹਦੀ ਵੀ ਵੀਡੀਓ ਬਣਾ ਦੇਵਾਂਗੇ। ਆਪਾਂ ਬਾਰਡਰ ਬਣਾਇਆ ਸੀ ਨੀਚੇ ਥੋ ਛੋਟਾ ਜਿਹਾ ਅਤੇ ਉੱਪਰ ਆਪਾਂ ਇਸ ਤਰ੍ਹਾਂ ਇਹ ਡਿਜ਼ਾਈਨ ਬਣਾਇਆ। ਦੇਖੋ ਜੀ, ਹਲਕਾ ਹਲਕਾ ਜਿਹਾ ਸੋਹਣਾ ਡਿਜ਼ਾਈਨ ਆ। ਚਲੋ ਜੀ, ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਵੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਹਾਂ ਜੀ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਇਹ ਥੋੜ੍ਹਾ ਜਿਹਾ ਮੱਧਮ ਜਿਹਾ ਹੀ ਦਿਖਦਾ ਇਹਦੇ ਵਿੱਚ, ਰੰਗ ਦਾ ਕਰਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਫਰਕ ਪੈ ਜਾਂਦਾ। ਚਲੋ ਜੀ।